ਹਾਂਜੀ ਦੋਸਤੋ, Punjab Hub ਦੇਖ ਰਹੇ ਹੋ, ਇੱਕ ਨਵੀਂ ਵੀਡੀਓ ਨਾਲ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਨਵੇਂ ਹੋ ਜੇਕਰ ਚੈਨਲ ਤੇ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੱਲਬਾਤ ਦੋਸਤੋ ਕਰਨ ਔਜਲੇ ਦੀ ਕਰਾਂਗੇ, ਨਾਲ ਹੀ byg Byrd ਤੇ ਸ਼ੁਭ ਦੀ ਗੱਲ ਕਰਾਂਗੇ ਤੇ ਇਸ ਦੇ ਨਾਲ ਹੀ ਬਾਈ ਸਿੱਧੂ ਮੂਸੇਵਾਲੇ ਦੀ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ ਅਪਡੇਟ ਆਪਾਂ ਕਰਨ ਔਜਲੇ ਦੇ ਬਾਰੇ ਸ਼ੇਅਰ ਕਰ ਲੈਂਦੇ ਹਾਂ। ਸੋਸ਼ਲ ਮੀਡੀਆ ਫੈਨ ਬੇਸ ਬਹੁਤ ਟੌਕਸਿਕ ਹੁੰਦਾ ਹੈ, ਕਈ ਵਾਰੀ ਆਪਾਂ ਇਹਦੇ ਬਾਰੇ ਬਹੁਤ ਕੁਝ ਦੇਖ ਚੁੱਕੇ ਹਾਂ। ਰੀਸੈਂਟਲੀ ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ karan aujla ਦਾ Tell Me track release ਹੋਣਾ ਹੈ ਵਨ ਰਿਪਬਲਿਕ ਦੇ ਨਾਲ। ਮਿਊਜ਼ਿਕ ਉਸ ਗਾਣੇ ਦੇ ਵਿੱਚ 21 ਦਾ ਹੋਊਗਾ ਤੇ ਦਿਸ਼ਾ ਪਟਾਣੀ ਦੇ ਵੱਲੋਂ ਇਸ ਗਾਣੇ ਦੇ ਵਿੱਚ ਫੀਚਰ ਕੀਤਾ ਜਾ ਰਿਹਾ ਹੈ। ਕਰਨ ਔਜਲੇ ਦਾ ਟੀਮ ਪੇਜ ਹੈਗਾ karan aujla ਗਲੋਬਲ ਤੇ ਉਹਦੇ ਇੱਕ ਰੀਲ ਸ਼ੇਅਰ ਹੋਈ ਸੀਗੀ, ਉਹਦੇ ਉੱਤੇ ਕਾਫੀ ਕਮੈਂਟ ਜਿਹੜੇ ਉਹ ਕਰਨ ਔਜਲੇ ਨੂੰ ਨੈਗੇਟਿਵ ਦੇਖਣ ਨੂੰ ਮਿਲ ਰਹੇ ਸੀ। ਪਹਿਲਾਂ ਤੁਸੀਂ ਇਹ ਪੂਰੀ ਰੀਲ ਦੇਖੋ, ਬਾਕੀ ਗੱਲ ਆਪਾਂ ਫੇਰ ਕਰਦੇ ਹਾਂ। ਤੇ ਇੱਥੇ ਦੋਸਤੋ ਕਰਨ ਔਜਲੇ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਉਹੀ ਗਾਇਕ ਹੈ ਜਿਹਨੇ ਹਿੰਟ ਤੇ ਬੰਦੂਕ ਵਰਗੇ ਗਾਣੇ ਰਿਲੀਜ਼ ਕੀਤੇ ਨੇ ਤੇ ਕਿਤੇ ਨਾ ਕਿਤੇ ਕਰਨ ਔਜਲੇ ਨੂੰ ਕਾਫੀ ਪੇਜਾਂ ਦੇ ਵੱਲੋਂ ਟਰੋਲ ਵੀ ਕੀਤਾ ਜਾ ਰਿਹਾ ਹੈ। ਸੋ ਦੋਸਤੋ ਕਿਤੇ ਨਾ ਕਿਤੇ ਕਾਫੀ ਇਹ ਗਲਤ ਗੱਲ ਹੈ, ਕਿਉਂਕਿ ਜਿਹੜੀ ਚੀਜ਼ ਇੱਕ ਵਾਰੀ ਬਣ ਜਾਂਦੀ ਹੁੰਦੀ ਹੈ ਉਹੀ ਜਿਹੀ ਚੀਜ਼ ਤਾਂ ਨਹੀਂ ਬਣਦੀ, ਆਰਟਿਸਟ ਉਸ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੈ। ਸ਼ੈਰੀ ਮਾਨ ਬਾਈ ਉਹਨਾਂ ਨੇ ਇੱਕ ਵਾਰ ਇੱਕ ਗੱਲ ਕਹੀ ਸੀ ਕਿ ਜਿਹੜੇ ਮੇਰੇ ਪੁਰਾਣੇ ਗਾਣੇ ਨੇ, ਮੈਂ ਖੁਦ ਵੀ ਚਾਹਾਂ ਮੈਂ ਉਹੋ ਜਿਹੇ ਗਾਣੇ ਹੁਣ ਫੇਰ ਨਹੀਂ ਬਣਾ ਸਕਦਾ। ਜਿਹੜੀ ਚੀਜ਼ ਇੱਕ ਵਾਰੀ ਬਣ ਗਈ ਉਹ ਚੀਜ਼ ਦੁਬਾਰਾ ਨਹੀਂ ਬਣਦੀ। ਸੋ ਦੋਸਤੋ ਕਰਨ ਔਜਲੇ ਦੇ ਗਾਣੇ ਦੇ ਰਿਲੀਜ਼ ਹੋਣ ਤੋਂ ਬਾਅਦ ਆਪਾਂ ਕੁਛ ਨਾ ਕੁਛ ਗੱਲ ਕਹਿ ਸਕਦੇ ਹਾਂ, ਉਦੋਂ ਪਹਿਲਾਂ ਕੋਈ ਵੀ ਚੀਜ਼ ਅਜਿਹੀ ਆਪਾਂ ਨਹੀਂ ਕਹਿ ਸਕਦੇ। ਬਾਕੀ ਮੈਨੂੰ ਤਾਂ ਉਮੀਦ ਹੈ ਵੀ karan aujla ਜਿਵੇਂ ਪ੍ਰੋਜੈਕਟ ਵਧੀਆ ਰਿਲੀਜ਼ ਕਰਦਾ, ਇਹ ਪ੍ਰੋਜੈਕਟ ਵੀ ਉਵੇਂ ਵਧੀਆ ਰਿਲੀਜ਼ ਹੋਊਗਾ। ਨੈਕਸਟ ਦੋਸਤੋ ਆਪਾਂ ਅਪਡੇਟ ਸ਼ੇਅਰ ਕਰ ਲੈਂਦੇ ਹਾਂ byg Byrd ਦੇ ਬਾਰੇ। byg Byrd ਦੇ ਮਿਊਜ਼ਿਕ ਦੇ ਵਿੱਚ ਇੱਕ ਨਵਾਂ ਗਾਣਾ ਰਿਲੀਜ਼ ਹੋਇਆ ਹੈ ਫੋਰਮੈਨ ਦਾ, ਤੇ ਗਾਣੇ ਦਾ ਦੋਸਤੋ ਟਾਈਟਲ ਹੈਗਾ ਫਿਊ ਡੇਜ਼। ਇਹ ਤੋਂ ਪਹਿਲਾਂ ਦੋਸਤੋ ਸ਼ੁਭ ਦੀ ਐਲਬਮ ਰਿਲੀਜ਼ ਹੋਈ ਹੈ ਸਿਕਾਰੀਓ ਟਾਈਟਲ ਦੇ ਨਾਲ ਤੇ ਉਹਦੇ ਵਿੱਚ ਇੱਕ ਗਾਣਾ ਰਿਲੀਜ਼ ਹੋਇਆ ਬਾਸ ਟਾਈਟਲ ਦੇ ਨਾਲ। ਤੇ ਜੇਕਰ ਦੋਸਤੋ ਤੁਸੀਂ ਦੋਵੇਂ ਗਾਣੇ ਸੁਣੋਗੇ ਤਾਂ ਦੋਵੇਂ ਗਾਣੇ ਇੱਕਦਮ ਸਿਮਿਲਰ ਸਾਊਂਡ ਕਰਦੇ ਨੇ, ਕੰਪੋਜੀਸ਼ਨ ਦੋਹਾਂ ਗਾਣਿਆਂ ਦੇ ਵਿੱਚ ਹੀ ਸੇਮ ਹੈ।
ਸਾਡੇ ਸਿਰਾਂ ਤੇ ਆਉਂਦੇ ਚੜੇ ਬੱਲੀਏ, ਦੇਖੀ ਕੁਛ ਕੁ ਦਿਨਾਂ ਦੇ ਵਿੱਚ ਹੀ ਮਰੇ ਬੱਲੀਏ।
ਕਬਰਾਂ ਸਜਾਤੀਆਂ ਜੋ ਭਿੜੇ ਬੱਲੀਏ, ਨੀ ਬੀਬਾ ਸਾਡੇ ਤੇ ਨਾ ਚੁਸਤ ਚਲਾਕੀ ਚੱਲਦੀ।
ਸੋਸ਼ਲ ਮੀਡੀਆ ਦੇ ਉੱਤੇ ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਵੀ ਕਈ ਜਿਹੜੇ ਪੇਜ ਨੇ ਉਹਨਾਂ ਨੇ ਪਾਇਆ ਹੋਇਆ ਵੀ ਸ਼ੁਭ ਨੇ ਕਾਪੀ ਕੀਤੀ ਆ ਫੋਰਮੈਨ ਦੀ। ਇੱਥੇ ਫੋਰਮੈਨ ਦਾ ਗਾਣਾ ਤਾਂ ਹਜੇ ਹੁਣੀ ਰਿਲੀਜ਼ ਹੋਇਆ, 3 ਕੁ ਦਿਨ ਹੋਏ ਨੇ, ਤੇ ਸ਼ੁਭ ਦੀ ਐਲਬਮ ਦਾ ਰਿਲੀਜ਼ ਹੋਏ ਨੂੰ ਮਹੀਨਾ ਹੋਣ ਵਾਲਾ ਹੈ। ਇੱਥੇ ਮੈਨੂੰ ਐ ਨਹੀਂ ਪਤਾ ਵੀ ਸ਼ੁਭ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ। ਇੱਕ ਗੱਲ ਤਾਂ ਇਹ ਵੀ ਹੋ ਸਕਦੀ ਹੈ ਕਿ ਸ਼ੁਭ ਦੇ ਉਲਟ ਜਿਹੜੇ ਉਹ ਕਾਫੀ ਲੋਕ ਨੇ, ਜਿੰਨੀ ਬੰਦਾ ਵੱਧ ਤਰੱਕੀ ਕਰਦਾ ਹੈ ਉਹਦੇ ਉਨੇ ਲੋਕ ਉਲਟ ਹੋ ਜਾਂਦੇ ਨੇ। ਬਾਕੀ ਇਹ byg Byrd ਦਾ ਕੋਈ ਪਹਿਲੀ ਵਾਰੀ ਕੰਮ ਨਹੀਂ ਹੈਗਾ ਵੀ byg Byrd ਵਾਲਾ ਕੋਈ ਨਾ ਕੋਈ ਪ੍ਰੋਜੈਕਟ ਕਾਪੀ ਪੇਸਟ ਹੋਇਆ। ਇਹ ਤੋਂ ਪਹਿਲਾਂ ਇੱਕ ਵਾਰੀ ਸਿੱਧੂ ਮੂਸੇਵਾਲੇ ਬਾਈ ਦਾ Rebirth ਗਾਣਾ ਲੀਕ ਹੋਇਆ ਸੀ byg Byrd ਦੇ ਮਿਊਜ਼ਿਕ ਦੇ ਵਿੱਚ, ਤੇ ਉਸ ਤੋਂ ਬਾਅਦ ਤਰਨੇ ਦੀ ਆਵਾਜ਼ 'ਚ ਇੱਕ ਗਾਣਾ ਰਿਲੀਜ਼ ਹੋਇਆ ਸੀ ਤਰਨੇ ਤੇ ਬਿਗ ਬॉय ਦੀਪ ਦਾ ਅਨਬ੍ਰੇਕੇਬਲ ਟਾਈਟਲ ਦੇ ਨਾਲ। ਸਿੱਧੂ ਮੂਸੇਵਾਲੇ ਬਾਈ ਦੇ Rebirth ਗਾਣੇ ਦੇ ਵਿੱਚ ਜਿਹੜਾ ਮਿਊਜ਼ਿਕ ਆਪਾਂ ਲੀਕ ਦੇ ਵਿੱਚ ਸੁਣਿਆ ਸੀਗਾ ਉਹੀ ਮਿਊਜ਼ਿਕ ਚੱਕ ਕੇ ਇਹ ਗਾਣੇ 'ਚ ਪਾਇਆ ਹੋਇਆ ਸੀਗਾ। ਬਾਕੀ ਮਿਊਜ਼ਿਕ ਤਾਂ byg Byrd ਹੋਣਾ ਦਾ ਸੀਗਾ, ਪਰ ਜਿਹੜੇ ਗਾਣੇ ਦੇ ਲਿਰਿਕਸ ਸੀਗੇ ਉਹ ਵੀ ਜਿਹੜੇ ਉਹ Rebirth ਗਾਣੇ ਦੇ ਨਾਲ ਮੈਚ ਕਰਦੇ ਸੀ।
ਆ ਜਨਮ ਚ ਲੱਭਣਾ ਨੀ ਤੋੜ ਜੱਟ ਦਾ, ਕਈ ਵਾਰੀ ਫੇਰ ਤੈਨੂੰ ਆਉਣਾ ਪਊਗਾ।
ਬਾਕੀ Rebirth ਗਾਣਾ ਸਿੱਧੂ ਮੂਸੇਵਾਲੇ ਬਾਈ ਦੇ ਮੋਸਟ ਅਵੇਟਡ ਗਾਣਿਆਂ ਦੇ ਵਿੱਚ ਹੈਗਾ। ਬਾਕੀ ਐਵੇਂ ਵੀ ਹੋ ਸਕਦਾ ਵੀ ਅਨਬ੍ਰੇਕੇਬਲ ਗਾਣੇ ਦੇ ਲਿਰਿਕਸ ਜਿਹੜੇ ਉਹ ਬਿਗ ਬॉय ਦੀਪ ਨੇ ਲਿਖੇ ਨੇ ਤੇ Rebirth ਗਾਣੇ ਦਾ ਥੋੜਾ ਮੋਟਾ ਕਨਸੈਪਟ ਜਿਹੜਾ ਉਹ ਬਿਗ ਬॉय ਦੀਪ ਦਾ ਵੀ ਹੋ ਸਕਦਾ ਹੈ, ਕਿਉਂਕਿ ਜਿਵੇਂ ਇੱਸਾ ਜੱਟ ਕਨਸੈਪਟ ਸੀਗਾ, ਇੱਸਾ ਜੱਟ ਕਨਸੈਪਟ ਜਿਹੜਾ ਉਹ ਸਨੀ ਮਾਲਟਨ ਹੋਣਾ ਦਾ ਸੀਗਾ, ਐਵੇਂ ਹੋ ਸਕਦਾ ਵੀ ਇਹ ਗੱਲਬਾਤ ਵੀ ਹੋਵੇ। ਪਰ ਐਡੇ ਵੱਡੇ ਗਾਣੇ ਨੂੰ ਐਵੇਂ ਖਰਾਬ ਨਹੀਂ ਸੀ ਕਰਨਾ, ਕਿਉਂਕਿ Rebirth ਗਾਣੇ ਦੀ ਅੱਜ ਜਿੰਨੀ ਉਡੀਕ ਕੀਤੀ ਜਾ ਰਹੀ ਹੈ ਉਨੀ ਕਿਸੇ ਗਾਣੇ ਦੀ ਉਡੀਕ ਨਹੀਂ ਕੀਤੀ ਜਾ ਰਹੀ। ਬਾਕੀ ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉਹ ਗਾਣੇ ਜਿਹੜੇ ਰਹਿੰਦੀ ਦੁਨੀਆ ਤੱਕ ਵੱਜਦੇ ਰਹਿਣਗੇ, ਇਹਦੇ ਬਾਰੇ ਆਪਾਂ ਇੱਕ ਆਲਰੇਡੀ ਵੀਡੀਓ ਸ਼ੇਅਰ ਕੀਤੀ ਹੋਈ ਹੈ। ਲਿੰਕ ਤੁਹਾਡੀ ਸਕਰੀਨ ਦੇ ਉੱਤੇ ਅਤੇ ਨਾਲੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਮੇਕ ਸ਼ੋਰ ਜਾ ਕੇ ਉਹ ਪੂਰੀ ਵੀਡੀਓ ਜ਼ਰੂਰ ਦੇਖਿਓ। ਮਿਲਦੇ ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ।